ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel historical travel and search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਦੀ ਜਿਹੜੀ ਕਿ ਬਾਬਾ ਸੋਹਣ ਸਿੰਘ ਭਕਨਾ ਦੇ ਨਾਲ ਵਾਪਰੀ, ਤੇ ਉਸ ਘਟਨਾ ਦੇ ਵਿੱਚ ਬਾਬਾ ਸੋਹਣ ਸਿੰਘ ਭਕਨਾ ਇੱਕ ਜਹਾਜ਼ ਨੂੰ ਦੇਖਦੇ ਹੀ ਰਹੇ ਜਦੋਂ ਤੱਕ ਉਹ ਉਹਨਾਂ ਦੀਆਂ ਅੱਖਾਂ ਤੋਂ ਓਹਲੇ ਨਹੀਂ ਹੋ ਗਿਆ। ਔਰ ਉਸ ਜਹਾਜ਼ ਨੂੰ ਦੇਖਦੇ ਹੋਏ ਬਾਬਾ ਸੋਹਣ ਸਿੰਘ ਭਕਨਾ ਦੇ ਦਿਲ ਦੇ ਵਿੱਚੋਂ ਇੱਕ ਬਹੁਤ ਵੱਡੀ ਹੂਕ ਨਿਕਲੀ ਕਿ ਆਖਰ ਇਹ ਘਟਨਾ ਉਸ ਦੇ ਨਾਲ ਕਿਵੇਂ ਵਾਪਰ ਗਈ, ਇੰਨੀ ਚੌਕਸੀ ਰੱਖਣ ਦੇ ਬਾਵਜੂਦ ਵੀ ਇੰਨਾ ਨੁਕਸਾਨ ਉਸ ਦਾ ਕਿਵੇਂ ਹੋ ਗਿਆ। ਹੁਣ ਇਹ ਘਟਨਾ ਕੀ ਸੀ, ਇਸ ਦੇ ਨਾਲ ਕਿਵੇਂ ਵਾਪਰੀ, ਵਿਸਥਾਰ ਸਹਿਤ ਅਸੀਂ ਇਹਦੇ ਬਾਰੇ 'ਚ ਗੱਲ ਕਰਦੇ ਹਾਂ। ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਦਰ ਲਹਿਰ ਦਾ ਜਨਮ ਹੀ ਭਾਰਤ ਤੋਂ ਬਾਹਰ ਹੋਇਆ ਸੀ, ਅਮਰੀਕਾ ਦੇ ਵਿੱਚ, ਤੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਗਦਰ ਲਹਿਰ ਨੇ ਆਪਣੇ ਪੈਰ ਪਸਾਰੇ। ਤੇ ਗਦਰੀ ਆਗੂ ਜਿਹੜੇ ਸੀਗੇ ਉਹ ਚੰਗੀ ਤਰ੍ਹਾਂ ਜਾਣਦੇ ਸਨ ਕਿ ਜੇ ਭਾਰਤ ਵਿੱਚ ਗਦਰ ਕਰਨਾ ਹੈ ਤਾਂ ਹਥਿਆਰ ਅਮਰੀਕਾ, ਕੈਨੇਡਾ ਜਾਂ ਜਾਪਾਨ ਜਾਂ ਜਰਮਨ ਤੋਂ ਹੀ ਉੱਥੇ ਪਹੁੰਚਾਏ ਜਾਣਗੇ। ਸੋ ਇਸ ਕਰਕੇ ਬਾਬਾ ਸੋਹਣ ਸਿੰਘ ਭਕਨਾ ਨੇ ਪੰਜਾਬ ਭਾਰਤ ਦੇ ਵਿੱਚ ਆਉਣਾ ਸੀ। ਜਦੋਂ ਬਾਬਾ ਸੋਹਣ ਸਿੰਘ ਭਕਨਾ ਸਾਨ ਫਰਾਂਸਿਸਕੋ ਤੋਂ ਜਹਾਜ਼ ਵਿੱਚ ਬੈਠੇ ਸਨ ਤਾਂ ਉਸ ਸਮੇਂ ਕਰਤਾਰ ਸਿੰਘ ਸਰਾਭੇ ਨੇ ਦੋ ਪੇਟੀਆਂ ਜਿਹੜੀਆਂ ਸੀਗੀਆਂ ਅਸਲੇ ਦੀਆਂ, ਜਿਹਦੇ ਵਿੱਚ ਦੋ ਸੌ ਪਿਸਤੌਲ ਅਤੇ ਦੋ ਹਜ਼ਾਰ ਦੇ ਲਗਭਗ ਕਾਰਤੂਸ ਸੀਗੇ, ਬਾਬਾ ਸੋਹਣ ਸਿੰਘ ਭਕਨਾ ਦੇ ਜਹਾਜ਼ ਦੇ ਵਿੱਚ ਉਹ ਰਖਵਾ ਦਿੱਤੀਆਂ ਤੇ ਬਕਾਇਦਾ ਕਮਰਾ ਬੁੱਕ ਕਰਾਇਆ ਗਿਆ, ਸਾਰਾ ਕੁਝ ਕਰਾਇਆ ਗਿਆ। ਉਹ ਜਹਾਜ਼ ਖੁਸ਼ੀ-ਖੁਸ਼ੀ ਉੱਥੋਂ ਚੱਲ ਪੈਂਦਾ ਹੈ। ਬਾਬਾ ਸੋਹਣ ਸਿੰਘ ਭਕਨਾ ਤੇ ਕਰਤਾਰ ਸਿੰਘ ਸਰਾਭਾ ਨੂੰ ਇਹ ਪੂਰੀ ਉਮੀਦ ਸੀ ਕਿ ਇਹ ਅਸਲਾ ਭਾਰਤ ਵਿੱਚ ਸਹੀ ਸਲਾਮਤ ਪਹੁੰਚ ਜਾਏਗਾ, ਕਿਉਂਕਿ ਹਾਲਾਤ ਨਾਰਮਲ ਸਨ, ਅਜੇ ਲੜਾਈ ਜਿਹੜੀ ਹੈਗੀ ਆ ਵਿਸ਼ਵ ਯੁੱਧ ਸ਼ੁਰੂ ਨਹੀਂ ਹੋਇਆ ਸੀ, ਇਸ ਕਰਕੇ ਬੰਦਰਗਾਹਾਂ ਦੇ ਉੱਪਰ ਵੀ ਕੋਈ ਜ਼ਿਆਦਾ ਚੌਕਸੀ ਨਹੀਂ ਸੀ। ਹੁਣ ਇਹ ਜਹਾਜ਼ ਉੱਥੋਂ ਚੱਲ ਪਿਆ। ਜਦੋਂ ਉੱਥੋਂ ਚੱਲਿਆ ਇਹ ਯੋਕੋਹਾਮਾ ਪਹੁੰਚ ਗਿਆ। ਯੋਕੋਹਾਮਾ ਜਦੋਂ ਇਹ ਪਹੁੰਚਿਆ, ਇਸ ਦੇ ਪਹੁੰਚਣ ਤੋਂ ਪਹਿਲਾਂ ਹੀ ਵਰਲਡ ਵਾਰ ਲੱਗ ਚੁੱਕਿਆ ਸੀ। ਇਹ ਜਹਾਜ਼ ਹਲੇ ਪਿੱਛੇ ਸੀ ਕਿ ਲੜਾਈ ਦੀ ਖਬਰ ਜਿਹੜੀ ਹੈਗੀ ਹੈ ਬਾਬਾ ਸੋਹਣ ਸਿੰਘ ਭਕਨਾ ਨੂੰ ਮਿਲ ਗਈ ਕਿ ਲੜਾਈ ਲੱਗ ਚੁੱਕੀ ਹੈ। ਤੇ ਫਿਰ ਜਿੰਨੀਆਂ ਵੀ ਬੰਦਰਗਾਹਾਂ ਸੀਗੀਆਂ, ਅੰਗਰੇਜ਼ੀ ਸਰਕਾਰ ਨੇ ਬਹੁਤ ਜ਼ਿਆਦਾ ਚੌਕਸੀ ਕਰ ਦਿੱਤੀ ਕਿ ਜਿਹੜੇ ਲੋਕ ਉੱਥੋਂ ਬਾਹਰ ਜਾਂਦੇ ਆ, ਜਿਹੜੇ ਬਾਹਰੋਂ ਆਉਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਸਕਰੀਨਿੰਗ ਦੇ ਵਿੱਚੋਂ ਲੰਘਣਾ ਪੈਂਦਾ ਸੀ।
ਹੁਣ ਬਾਬਾ ਸੋਹਣ ਸਿੰਘ ਕੋਲੇ ਅਸਲਾ ਹੈ, ਇਸ ਕਰਕੇ ਉਸ ਨੂੰ ਮਹਿਫੂਜ਼ ਰੱਖਣਾ ਬਹੁਤ ਜ਼ਰੂਰੀ ਸੀ। ਇਸ ਲਈ ਬਾਬਾ ਸੋਹਣ ਸਿੰਘ ਭਕਨਾ ਨੇ ਜਹਾਜ਼ ਦੇ ਇੱਕ ਸਟੋਰ ਕੀਪਰ ਦੇ ਨਾਲ ਟਾਈ ਅਪ ਕੀਤਾ, ਉਸ ਨੂੰ ਕੁਝ ਪੈਸਿਆਂ ਦਾ ਲਾਲਚ ਦਿੱਤਾ ਕਿ ਉਹ ਯੋਕੋਹਾਮਾ ਬੰਦਰਗਾਹ ਦੇ ਉੱਪਰ ਇਹ ਜਿਹੜਾ ਮਾਲ ਹੈਗਾ, ਜੋ ਉੱਥੇ ਕਸਟਮ ਵਾਲੇ ਬੈਠੇ ਆ, ਉਹਨਾਂ ਤੋਂ ਸਹੀ ਸਲਾਮਤ ਲੰਘਾ ਦੇਵੇ। ਤੇ ਉਸ ਸਟੋਰ ਕੀਪਰ ਨੇ ਕਸਟਮ ਵਾਲਿਆਂ ਨੂੰ ਕੁਝ ਪੈਸੇ ਦੇ ਕੇ ਉਹ ਦੋਨੋਂ ਪੇਟੀਆਂ ਜਿਹੜੀਆਂ ਸੀਗੀਆਂ ਉੱਥੋਂ ਲੰਘਾ ਦਿੱਤੀਆਂ ਤੇ ਮਾਲ ਜਿਹੜਾ ਹੈਗਾ ਸਹੀ ਸਲਾਮਤ ਯੋਕੋਹਾਮਾ ਪਹੁੰਚ ਗਿਆ। ਤੇ ਯੋਕੋਹਾਮਾ ਤੋਂ ਬਾਅਦ ਇਹ ਪੇਟੀਆਂ ਇੱਕ ਹੋਰ ਜਹਾਜ਼ ਵਿੱਚ ਰੱਖੀਆਂ ਗਈਆਂ, ਉਹ ਹਾਂਗਕਾਂਗ ਗਿਆ। ਉਸ ਤੋਂ ਬਾਅਦ ਉਹ ਜਹਾਜ਼ ਜਿਹੜਾ ਹੈਗਾ ਸਿੰਗਾਪੁਰ ਗਿਆ। ਹੁਣ ਸਿੰਗਾਪੁਰ ਤੱਕ ਇਹ ਸਹੀ ਸਲਾਮਤ ਜਿਹੜੀਆਂ ਸੀਗੀਆਂ ਪਹੁੰਚ ਚੁੱਕੀਆਂ ਸੀਗੀਆਂ। ਹੁਣ ਸਿੰਗਾਪੁਰ ਤੋਂ ਬਾਅਦ ਕਿਉਂਕਿ ਇਸੇ ਸਮੇਂ ਕਈ ਹੋਰ ਜਹਾਜ਼ ਜਿਹੜੇ ਸੀਗੇ ਉਹ ਵੀ ਨਾਲੋਂ ਨਾਲ ਚੱਲ ਰਹੇ ਸਨ। ਇੱਕ ਅੰਗਰੇਜ਼ੀ ਸੈਨਾ ਦਾ ਜਹਾਜ਼ ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸੈਨਿਕ ਵੀ ਸਨ, ਉਹ ਵੀ ਹਾਂਗਕਾਂਗ ਤੋਂ ਸਿੰਗਾਪੁਰ ਗਿਆ ਤੇ ਸਿੰਗਾਪੁਰ ਤੋਂ ਜਿਹੜਾ ਪਿਨਾਗ ਉਹਨੇ ਜਾਣਾ ਸੀਗਾ, ਪਿਨਾਗ ਤੱਕ ਉਹ ਇਕੱਠੇ ਗਏ। ਜਦੋਂ ਪਿਨਾਗ ਤੱਕ ਇਕੱਠੇ ਗਏ ਤੇ ਫਿਰ ਪਿਨਾਗ ਜਾ ਕੇ ਉਸ ਨੂੰ ਖਬਰ ਮਿਲੀ ਕਿ ਉਹ ਜਹਾਜ਼, ਕਿਉਂਕਿ ਬਾਬਾ ਸੋਹਣ ਸਿੰਘ ਭਕਨਾ ਨੇ ਆਪਣੀਆਂ ਪੇਟੀਆਂ ਉਸ ਅੰਗਰੇਜ਼ੀ ਜਹਾਜ਼ ਦੇ ਵਿੱਚ ਰਖਾ ਦਿੱਤੀਆਂ ਸੀਗੀਆਂ ਤਾਂ ਕਿ ਉਹ ਜਹਾਜ਼ ਦੀ ਕਿਸੇ ਨੇ ਚੈਕਿੰਗ ਨਹੀਂ ਕਰਨੀ ਸੀ, ਕਿਉਂਕਿ ਆਰਮੀ ਹੀ ਉਹਦੇ ਵਿੱਚ ਜ਼ਿਆਦਾਤਰ ਸੀ। ਹੁਣ ਉਸ ਜਹਾਜ਼ ਨੇ ਕਲਕੱਤੇ ਆਉਣਾ ਸੀ। ਸੋ ਇਹ ਸੋਹਣ ਸਿੰਘ ਭਕਨਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਜਦੋਂ ਇਹ ਜਹਾਜ਼ ਕਲਕੱਤੇ ਲੱਗਿਆ ਤਾਂ ਉਹਦੇ ਵਿੱਚੋਂ ਅਸੀਂ ਸਿੱਖ ਫੌਜੀਆਂ ਦੀ ਸਹਾਇਤਾ ਦੇ ਨਾਲ ਇਹ ਆਪਣਾ ਅਸਲਾ ਜਿਹੜਾ ਹੈਗਾ ਸਹੀ ਥਾਂ 'ਤੇ ਪਹੁੰਚਾ ਦੇਵਾਂਗੇ। ਪਰ ਉੱਥੋਂ ਤੱਕ ਤਾਂ ਇਹ ਜਹਾਜ਼ ਜਿਹੜੇ ਹੈਗੇ ਆ ਇਕੱਠੇ ਆਏ ਪਿਨਾਗ ਤੱਕ, ਤੇ ਪਿਨਾਗ 'ਤੇ ਜਦੋਂ ਇਹ ਪਹੁੰਚਿਆ ਉੱਥੇ ਉਸ ਨੂੰ ਸੁਨੇਹਾ ਮਿਲਿਆ ਅੰਗਰੇਜ਼ੀ ਜਹਾਜ਼ ਨੂੰ ਕਿ ਉਹ ਹੁਣ ਭਾਰਤ ਵਿੱਚ ਨਹੀਂ ਜਾਏਗਾ, ਉਸ ਉਸ ਜਹਾਜ਼ ਨੇ ਹੁਣ ਫਰਾਂਸ ਵੱਲ ਜਾਣਾ ਹੈ। ਹੁਣ ਇਹ ਕਿਸਮਤ ਦਾ ਖੇਡ ਹੈ ਕਿ ਜਿਸ ਜਹਾਜ਼ ਦੇ ਵਿੱਚ ਬਾਬਾ ਸੋਹਣ ਸਿੰਘ ਭਕਨਾ ਦਾ ਅਸਲਾ ਰੱਖਿਆ ਹੋਇਆ ਹੈ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਉਹਦੇ ਨਾਲ ਚੱਲ ਰਿਹਾ ਯੋਕੋਹਾਮਾ ਤੋਂ, ਪਰ ਹੁਣ ਅਚਾਨਕ ਪਿਨਾਗ ਜਾ ਕੇ ਉਸ ਜਹਾਜ਼ ਦਾ ਰੂਟ ਜਿਹੜਾ ਹੈਗਾ ਕਲਕੱਤੇ ਦੀ ਥਾਂ ਦੇ ਉੱਤੇ ਉਹਦਾ ਰੂਟ ਕਰ ਦਿੱਤਾ ਗਿਆ ਫਰਾਂਸ। ਤੋਂ ਜਦੋਂ ਉਹ ਜਹਾਜ਼ ਚੱਲਿਆ ਤੇ ਰੂਟ ਉਸ ਦਾ ਚੇਂਜ ਹੋ ਗਿਆ ਤੇ ਬਾਬਾ ਸੋਹਣ ਸਿੰਘ ਭਕਨਾ ਦੀ ਕਾਲਜੇ ਦੇ ਵਿੱਚੋਂ ਇਹੋ ਜਿਹੀ ਹੂਕ ਨਿਕਲੀ ਕਿ ਇਹ ਉਹਦੇ ਨਾਲ ਕਿਵੇਂ ਹੋ ਗਿਆ। ਉਹ ਅਸਲਾ ਕਿਉਂਕਿ ਭਾਰਤ ਤੋਂ ਥੋੜ੍ਹੀ ਹੀ ਦੂਰ ਸੀਗਾ, ਭਾਰਤ ਵਿੱਚ ਉਸਨੇ ਪਹੁੰਚ ਜਾਣਾ ਸੀ, ਪਰ ਕਿਸਮਤ ਦਾ ਖੇਡ ਜਿਹੜਾ ਹੈਗਾ ਕੁਝ ਹੋਰ ਮਨਜ਼ੂਰ ਸੀ। ਉਹ ਅਸਲਾ ਜਿੱਥੋਂ ਚੱਲਿਆ ਸੀਗਾ ਉਸੇ ਰਸਤੇ 'ਤੇ ਜਿਹੜਾ ਹੈਗਾ ਉਧਰ ਨੂੰ ਚੱਲ ਪਿਆ। ਸੋ ਇਸ ਤਰ੍ਹਾਂ ਦੇ ਨਾਲ ਬਾਬਾ ਸੋਹਣ ਸਿੰਘ ਭਕਨਾ ਜਦੋਂ ਉਹ ਜਹਾਜ਼ ਅੱਖਾਂ ਤੋਂ ਓਹਲੇ ਹੋਣ ਜਾ ਰਿਹਾ ਸੀ ਤਾਂ ਮਨ ਹੀ ਮਨ ਜਿਹੜਾ ਹੈਗਾ ਉਸ ਨੂੰ ਬਹੁਤ ਅਫਸੋਸ ਹੋਇਆ ਕਿ ਸੋਚਿਆ ਕੀ ਸੀ, ਆਖਰ ਉਹਦੇ ਨਾਲ ਹੋ ਕੀ ਗਿਆ।
ਕਿਉਂਕਿ ਇਹ ਸਾਰਾ ਕੁਝ ਜਿਹੜਾ ਹੈਗਾ ਅਚਾਨਕ ਵਾਪਰੀ ਘਟਨਾ ਸੀ। ਇਹਦੇ ਉੱਤੇ ਪਹਿਲਾਂ ਕੋਈ ਕਿਆਸ ਅਰਾਈ ਜਿਹੜੀ ਹੈਗੀ ਆ ਨਹੀਂ ਕੀਤੀ ਜਾ ਸਕਦੀ ਸੀ, ਕਲਪਨਾ ਨਹੀਂ ਕੀਤੀ ਜਾ ਸਕਦੀ ਸੀ ਕਿ ਐਦਾਂ ਕੁਝ ਹੋ ਜਾਏਗਾ। ਸੋ ਇਸ ਤਰ੍ਹਾਂ ਦੇ ਨਾਲ ਗਦਰੀਆਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਕਿ ਉਹਨਾਂ ਦਾ ਅਸਲਾ ਜਿਹੜਾ ਸੀਗਾ ਭਾਰਤ ਵਿੱਚ ਨਹੀਂ ਪਹੁੰਚ ਸਕਿਆ। ਇਹ ਸੀਗੀ ਬਾਬਾ ਸੋਹਣ ਸਿੰਘ ਦੁਆਰਾ ਲਿਆਂਦੇ ਜਾ ਰਹੇ ਹਥਿਆਰਾਂ ਬਾਰੇ ਜਾਣਕਾਰੀ, ਤੇ ਹੋਰ ਵਧੀਆ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।